ਜਿਹੜਾ B S P ਦਾ ਕੈਂਡੀਡੇਟ ਹੈ, ਤੇ ਜਿਹੜੀ ਬਾਗੀਆਂ ਦੀ ਉਮੀਦਵਾਰ ਹੈ ਬੀਬੀ ਸੁਰਜੀਤ ਕੌਰ, ਤੇ ਉਹਨੂੰ ਬਾਰਾਂ ਸੌ ਦੇ ਕਰੀਬ ਪੈ ਜਾਂਦੀ। ਇਹ ਹਾਲਾਤ ਕਹਿੰਦੇ ਜਿਹੜੇ ਬਣੇ ਹੋਏ ਜੀ, ਇਹਨਾਂ ਹਾਲਾਤਾਂ ਦੇ ਲਈ ਕੌਣ ਜ਼ਿੰਮੇਵਾਰ ਹੈ? ਹੁਣ ਜਦੋਂ ਇਹ ਗੱਲ ਆ ਗਈ ਕਿ ਕੌਣ ਜ਼ਿੰਮੇਵਾਰ ਹੈ ਤੇ ਅਕਾਲੀ ਦਲ ਨੂੰ ਮੁੜ ਪੈਰਾਂ ਸਿਰ ਕੀਤਾ ਜਾਵੇ, ਤਾਂ ਉੱਥੇ ਫਿਰ ਦਾਨੇਵਾਲੀਆ ਸਾਹਿਬ ਫੇਰ ਸਵਾਲ ਇਹ ਪੈਦਾ ਹੁੰਦਾ ਕਿ ਪੈਰਾਂ ਸਿਰ ਕੀਤਾ ਜਾਵੇ, ਫਿਰ ਲੀਡਰਸ਼ਿਪ ਤੇ ਵੀ ਸਵਾਲ ਖੜੇ ਹੁੰਦੇ ਕਿ ਕੀ ਫਿਰ ਇਹ ਲੀਡਰਸ਼ਿਪ ਰਹੂਗੀ?
ਉਹ ਤਾਂ ਹੋਣਾ ਹੀ ਹੈ।
ਇਹਦੇ ਤੇ ਹੈ ਕਿ ਕਈ ਵਾਰੀ ਮਤਲਬ ਆਪਾਂ ਦੇਖਿਆ ਅਤੀਤ ਵਿੱਚ ਵੀ ਇਹ ਹੁੰਦਾ ਰਿਹਾ, ਉੱਨੀ ਸੌ ਨੱਬੇ ਦੇ ਵਿੱਚ ਵੀ ਹੋਇਆ ਸੀ ਜਦੋਂ ਭਾਈ ਮਨਜੀਤ ਸਿੰਘ ਹੁਣੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ।
ਠੀਕ ਹੈ ਜੀ।
ਉਦੋਂ ਉਹਨਾਂ ਨੇ ਕਿਹਾ ਸੀ ਸਾਰੇ ਅਕਾਲੀ ਦਲ ਇਕੱਠੇ ਹੋ ਜਾਓ ਤੇ ਸਾਰੇ ਆਪੋ ਆਪਣੇ ਅਸਤੀਫੇ ਦੇ ਦਿਓ। ਬਾਕੀ ਸਾਰੇ ਨੇ ਅਸਤੀਫੇ ਦਿੱਤੇ ਸੀ, ਲੇਕਿਨ ਬਾਦਲ ਸਾਹਿਬ ਨੇ ਅਸਤੀਫਾ ਨਹੀਂ ਸੀ ਦਿੱਤਾ।
ਜੀ।
ਉਸ ਵੇਲੇ ਬਾਦਲ ਸਾਹਿਬ ਹੋਰੀ ਫਿਰ ਤੁਹਾਨੂੰ ਪਤਾ ਇੱਕ ਵੱਡੀ ਭੀੜ ਲੈ ਕੇ ਪਹੁੰਚੇ ਸੀ ਦਰਬਾਰ ਸਾਹਿਬ 'ਚ। ਉੱਥੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਪਹੁੰਚ ਕੇ ਭਾਲਦੇ ਫਿਰਦੇ ਸੀ, ਹੈਬੜ ਹੈਬੜ ਕਰਦੇ ਮੇਰੇ ਵਰਗੇ ਕਿ ਸਿੰਘ ਸਾਹਿਬ ਕਿੱਥੇ ਹੈ,
ਜੀ। ਵੀ ਦੱਸੀਏ ਵੀ ਅਸਤੀਫਾ ਕਿਵੇਂ ਦੇਈਦਾ।
ਵੀ ਕਿਵੇਂ ਕਿਵੇਂ ਮੰਗੀ ਦਾ ਕਿਵੇਂ ਅਸਤੀਫਾ, ਮੰਗੀ ਦਾ ਕਿਵੇਂ ਅਸਤੀਫਾ, ਮਤਲਬ ਹਾਲਾਤ ਇਹ ਬਣ ਗਏ ਸੀਗੇ।
ਹਾਂ, ਮੰਗੀ ਦਾ ਕਿਵੇਂ ਹੈ।
ਕਰ ਉਹ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਕੁਝ ਹੋਇਆ, ਕਿਉਂਕਿ ਇਕਾਨਵੇਂ ਨੱਬੇ ਵਾਲੀਆਂ ਇਲੈਕਸ਼ਨਾਂ, ਇਕਾਨਵੇਂ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਤਾਂ ਕਈ ਸਾਰੇ ਲੋਕ ਮਾਰੇ ਗਏ ਸੀ। ਬਾਦਲ ਸਾਹਿਬ ਨੇ ਆਪ ਤਾਂ ਇਲੈਕਸ਼ਨ ਨਹੀਂ ਲੜੀ ਸੀ, ਇਹਨਾਂ ਦੇ ਕੈਂਡੀਡੇਟ ਮਾਰੇ ਗਏ ਸੀ। ਬਾਨਵੇਂ ਚ ਬਾਈਕਾਟ ਕਰਤਾ। ਸਤਾਨਵੇਂ ਤੱਕ ਹਾਲਾਤ ਹੀ ਕੁਛ ਇਹੋ ਜਿਹੇ ਬਣ ਗਏ ਕਿ ਲੋਕ ਅੰਬੇ ਪਏ ਸੀ, ਜਿਹੜਾ ਉਹ ਰਾਜ ਸੀ ਉਸ ਜਿਵੇਂ ਹੁਣ ਵਾਲੀ ਗੱਲ ਹੋਈ ਹੈ ਤੇ ਲੋਕਾਂ ਨੇ ਇਹਨਾਂ ਨੂੰ ਲੈ ਆਂਦਾ।
ਹਾਂਜੀ।
ਲੇਕਿਨ ਇਸ ਵੇਲੇ ਦੀ ਕ੍ਰੈਡੀਬਿਲਿਟੀ ਹੈ, ਭਰੋਸਾ ਜਿਹੜਾ ਬਹੁਤ ਖਤਮ ਹੋ ਗਿਆ। ਇਹਨਾਂ ਹਾਲਾਤਾਂ ਦੇ ਵਿੱਚ ਕੀ ਅਕਾਲੀ ਦਲ ਮੁੜ ਕੇ ਪੈਰਾਂ ਤੇ ਖੜਾ ਹੋ ਸਕਦਾ? ਸੋ ਜਿਹੜੀ ਇਹ ਇਹ ਇੱਕ ਬਹੁਤ ਵੱਡਾ ਇਮਤਿਹਾਨ ਹੈ ਸਿੰਘ ਸਾਹਿਬਾਨ ਦੇ ਸਾਹਮਣੇ ਕਿ ਕੀ ਇਹਨਾਂ ਲੋਕਾਂ ਨੂੰ ਜਿਹੜੇ ਆ ਸਾਰੇ ਦੇ ਸਾਰੇ ਹੈ, ਕੀ ਇਹਨਾਂ ਨੂੰ ਬੈਨ ਕੀਤਾ ਜਾ ਸਕਦਾ ਇਲੈਕਸ਼ਨ ਲੜਨ ਤੋਂ? ਕਿਉਂਕਿ ਧਾਰਮਿਕ ਸਜ਼ਾ ਤਾਂ ਕੋਈ ਸਜ਼ਾ ਜਿਹੜੀ ਹੈਗੀ ਉਹ ਤਾਂ ਇੱਕ ਧਾਰਮਿਕ ਹੈ, ਪੋਲੀਟੀਕਲ ਸਜ਼ਾ ਵੀ ਜ਼ਰੂਰੀ ਹੈ।
ਜੀ।
ਤੇ ਜਿਵੇਂ ਕਿ ਹੁਣ ਤੁਸੀਂ ਦੇਖੋ ਕੱਲ੍ਹ ਇੱਕ ਹੋਰ ਗੱਲ ਹੋਈ ਹੈ, ਇੱਕ ਪਾਸੇ ਇਹ ਕੁਛ ਹੋਇਆ ਗਿਆ, ਇੱਕ ਮੀਟਿੰਗ ਕੱਲ੍ਹ ਪੀਪਲਜ਼ ਕਨਵੈਨਸ਼ਨ ਹਾਲ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੁੰਦੀ ਹੈ ਦੂਜੇ ਧੜੇ ਦੀ। ਦੂਜੇ ਧੜੇ ਵਾਲਿਆਂ ਨੇ ਕਹਿਤਾ ਜੀ ਅਸੀਂ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਦੇ ਹਾਂ, ਔਰ ਉਹਦੇ ਵਾਸਤੇ ਕਹਿੰਦੇ ਜੀ ਇੱਕ ਪ੍ਰੈਜ਼ੀਡੀਅਮ ਬਣਾਉਣੀ ਹੈ।
ਜੀ।
ਪ੍ਰੈਜ਼ੀਡੀਅਮ ਦਾ ਅਧਿਕਾਰ ਹੈ ਜਿਹੜਾ ਉਹ ਦੇ ਦਿੱਤਾ ਹੈ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਉਹਨਾਂ ਨੇ ਬਣਾ ਦਿੱਤਾ ਆਪਣਾ ਮੁਖੀਆ। ਹੁਣ ਮੁਖੀ ਤਾਂ ਉਹਨਾਂ ਨੇ ਬਣਾਤਾ। ਉਹਨਾਂ ਨੇ ਗੱਲ ਇੱਕ ਬੜੀ ਵਧੀਆ ਕਹੀ ਹੈ ਕਿ ਅਸੀਂ ਅਗਲੇ ਦਿਨਾਂ ਦੇ ਵਿੱਚ ਜਿਹੜੀ ਲੀਡਰਸ਼ਿਪ ਨੂੰ ਉਭਾਰਨਾ ਹੈ ਉਹ ਨੌ ਨੌਜਵਾਨ ਤੇ ਨਵੀਂ ਲੀਡਰਸ਼ਿਪ ਨੂੰ ਉਭਾਰਨਾ ਹੈ।
ਜੀ।
ਇਸ ਵੇਲੇ ਅਕਾਲੀ ਦਲ ਦੇ ਵਿੱਚ ਕੀ ਮੈਂ ਕਹਿੰਦਾ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਵਿੱਚ ਇੱਕ ਖੜੋਤ ਆਈ ਵੀ ਹੈ ਕਿ ਨਵੀਂ ਲੀਡਰਸ਼ਿਪ ਆ ਨਹੀਂ ਰਹੀ, ਨਵੀਂ ਲੀਡਰਸ਼ਿਪ ਕਿਸੇ ਕੋਲੇ ਨਹੀਂ ਆ ਰਹੀ, ਤਾਂ ਨਵੀਂ ਲੀਡਰਸ਼ਿਪ ਆਉਣ ਨਹੀਂ ਦਿੱਤੀ।
ਹੈ ਨਹੀਂ ਗੀ, ਹੈ ਨਹੀਂ ਗੀ।
ਖਾਸ ਕਰਕੇ ਅਕਾਲੀ ਦਲ ਦੀ ਆਪਾਂ ਹਾਲ ਦੇਖੇ ਤਾਂ ਅਕਾਲੀ ਦਲ ਦੇ ਵਿੱਚ ਸਿਰਫ ਤੇ ਸਿਰਫ ਜਿਹੜੇ ਹੱਥ ਚੱਕ ਲਪਟਾਣਾ ਉਹੀ ਆਏ, ਜਿਹੜੇ ਆਮ ਅਕਾਲੀ ਘਰਾਣੇ ਦੇ ਵਿੱਚੋਂ ਜਾਂ ਚੰਗੇ ਸਿੱਖ ਆਉਂਦੇ ਹੁੰਦੇ ਸੀ ਉਹ ਤਾਂ ਆਏ ਨਹੀਂ ਗਏ।
ਉਹੀ ਆਏ ਬਸ। ਜੀ।
ਉਹ ਕਹਿੰਦੇ ਸੀ ਨਵੇਂ ਬੰਦਿਆਂ ਨੂੰ ਲੈ ਕੇ ਆਉਣਾ। ਹੁਣ ਜੇ ਨਵੇਂ ਬੰਦਿਆਂ ਨੂੰ ਲੈ ਕੇ ਆਉਣਾ ਤਾਂ ਇਹਦਾ ਮਤਲਬ ਹੈ ਕਿ ਉਹ ਮੰਨੀ ਬੈਠੇ ਹੈ ਕਿ ਜੇ ਸਾਨੂੰ ਬੈਨ ਕਰਨਾ ਤਾਂ ਕਰ ਦਿਓ।
ਹਾਂ, ਠੀਕ ਹੈ।
ਤਾਂ ਜੇ ਉਹ ਕਹਿੰਦੇ ਵੀ ਮੈਂ ਇੱਕ ਗੱਲ ਕਹਾਵਤ ਯਾਦ ਆਉਂਦੀ ਹੈ ਦਾਨੇਵਾਲੀਆ ਸਾਹਿਬ ਸਾਡੇ ਸਿੱਖਾਂ ਦੀ ਵੀ ਆਪਾਂ ਗੱਲ ਕਹਿ ਲਈਏ, ਕਹਿੰਦੇ ਇੱਕ ਵਾਰੀ ਨਾ ਇੱਕ ਬੰਦੇ ਨੇ ਭਗਤੀ ਬਹੁਤ ਕੀਤੀ।
ਜੀ।
ਜਦੋਂ ਬਹੁਤ ਜ਼ਿਆਦਾ ਭਗਤੀ ਕੀਤੀ ਉਹਦਾ ਅੱਲਾ ਈਸ਼ਵਰ ਧਰਮਰਾਜ ਜੋ ਜੋ ਵੀ ਸੀ ਉਹ ਤੇ ਬਾਗੋ ਬਾਗ ਹੋ ਗਿਆ। ਉਹ ਕਹਿੰਦਾ ਵੀ ਸੱਜਣਾ ਮੰਗ, ਜੋ ਮੰਗੇਗਾ ਤੂੰ ਅੱਜ ਤੈਨੂੰ ਉਹ ਮਿਲੂਗਾ। ਕਹਿੰਦਾ ਜੀ ਠੀਕ ਹੈ ਦਿਓ।
ਕਹਿੰਦੇ ਮੰਗ ਜੋ ਮੰਗਣਾ ਹੈ। ਉਹ ਜਦੋਂ ਸੋਚਣ ਲੱਗਿਆ, ਮੰਗਣ ਲੱਗਾ, ਉਹ ਕਹਿੰਦੇ ਇੱਕ ਮਿੰਟ, ਜਿੰਨਾ ਜੇ ਤੈਨੂੰ ਮਿਲੂਗਾ ਨਾ, ਜਿਹੜਾ ਤੇਰਾ ਗੁਆਂਢੀ ਉਹਨੂੰ ਡਬਲ ਮਿਲੂਗਾ, ਦੁੱਗਣਾ ਦੇਵਾਂਗੇ, ਹੁਣ ਤੂੰ ਫੈਸਲਾ ਕਰ ਲਾ।
ਦੁੱਗਣਾ ਦੇਵਾਂਗੇ।
ਉਹਦਾ ਅੱਛਾ ਜੀ। ਉਹ ਕਹਿੰਦਾ ਫਿਰ ਐਂ ਕਰੋ ਜੀ, ਮੈਨੂੰ ਇੱਕ ਅੱਖੋਂ ਅੰਨ੍ਹਾ ਕਰ ਦਿਓ। ਇਹ ਅਗਲਾ ਵੀ ਇਹ ਕਿਹੜੀ ਗੱਲ ਹੈ?
ਇਹ ਦੋਨੇ ਕਰੋ, ਹਾਂ,
ਕਹਿੰਦਾ ਗੁਆਂਢੀ ਦੇ ਦੋਨੇ ਅੱਖਾਂ ਤੋਂ ਅੰਨ੍ਹਾ ਹੋ ਜਾਊਗਾ। ਮਤਲਬ ਉਹਨੂੰ ਦੋਨਾਂ ਅੱਖਾਂ ਤੋਂ ਅੰਨ੍ਹਾ ਕਰਨ ਵਾਸਤੇ ਉਹਨਾਂ ਨੇ ਇੱਕ ਮੂਵ ਚਲੀ ਹੈ, ਉਹਨਾਂ ਨੇ ਆਪਣੀ ਇਹ ਮੂਵ ਚਲੀ ਹੈ, ਮੂਵ ਅੱਗੇ ਕਿੰਨੀ ਕੁ ਚੱਲਦੀ ਹੈ।
ਮੂਵ ਚਲਾ ਦੇ
ਨਾਲ ਹੀ ਗੱਲ ਆਪਾਂ ਦੇਖੀਏ ਤਾਂ ਇੱਕ ਪਾਸੇ ਤਾਂ ਕਨਵੈਨਸ਼ਨ ਉਹਨਾਂ ਨੇ ਉਹ ਆਪਣਾ ਪੀਪਲਜ਼ ਕਨਵੈਨਸ਼ਨ ਹਾਲ ਦੇ ਵਿੱਚ ਉਹਨਾਂ ਨੇ ਮੀਟਿੰਗ ਕਰ ਲਈ। ਦੂਜਾ ਦਾਨੇ ਵਾਲੀ ਸਭ ਗੱਲ ਬੜੀ ਹਾਸੋਹੀਣੀ ਹੋਈ ਹੈ।
ਜੀ।
ਉਹ ਹਾਸੋਹੀਣੀ ਇਹ ਹੋਈ ਹੈ ਕਿ ਕੱਲ ਪਤਾ ਨਹੀਂ ਕਿਵੇਂ ਅਫਵਾਹ ਉੱਡੀ ਜਾਂ ਅਕਾਲੀ ਦਲ ਅੰਦਰੋਂ ਕਮਜ਼ੋਰ ਇੰਨਾ ਪੈ ਚੁੱਕਾ ਕਿ ਡਰ ਹੀ ਗਿਆ।
ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ?
ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੀ ਹੈ ਨਾ, ਅਸਲ ਅਕਾਲੀ ਦਲ ਤਾਂ ਹਾਲੇ ਤੱਕ ਉਹ ਦੂਜੇ ਨੂੰ ਤਾਂ ਬਾਗੀ ਸਮਝਿਆ ਜਾਂਦਾ।
ਬਾਦਲ ਵਾਲਾ, ਹਾਂ ਹਾਂ, ਉਹ ਬਾਗੀ ਸਮਝਿਆ ਜਾਂਦਾ ਹੈ।
ਸੈਕਟਰ ਅਠਾਈ ਦੇ ਵਿੱਚ ਜਿਹੜਾ ਦਫ਼ਤਰ ਹੈ ਤੇ ਉਹਦਾ ਰੌਲਾ ਪੈ ਗਿਆ ਜੀ ਵੀ ਦਫ਼ਤਰ ਦੇ ਉੱਤੇ ਬਾਗੀ ਕਬਜ਼ਾ ਕਰਨ ਆ ਰਹੇ ਹੈ,
ਅੱਛਾ ਜੀ।
ਤੇ ਨਾਲ ਦੀ ਨਾਲ ਜੀ ਸੱਦ ਲਏ ਵੀ ਆਓ ਆਓ ਜੀ, ਦਬਾ ਦਬਾ ਉਹ ਬੰਦੇ ਸੱਦ ਲਏ ਉੱਥੇ। ਇਹਨਾਂ ਦੇ ਯੂਥ ਵਿੰਗ ਦਾ ਪ੍ਰਧਾਨ ਹੈ ਜਿਹੜਾ, ਉਹ ਸੱਦ ਲਿਆ, ਉਹ ਨਾਲ ਆਪਦੇ ਕਾਫੀ ਸਾਰੇ ਜਿਹੜੇ ਹੈਗੇ ਬੰਦੇ ਲੈ ਕੇ ਆ ਗਿਆ। ਉਧਰੋਂ ਚੰਡੀਗੜ੍ਹ ਦੀ ਪੁਲਿਸ ਨੂੰ ਬਖਸ਼ ਪੈ ਗਿਆ, ਪੁਲਿਸ ਨੇ ਘੇਰਾ ਪਾ ਲਿਆ ਜਾ ਕੇ ਜੀ। ਉਹਨਾਂ ਨਾਲ ਬਾਗੀਆਂ ਨਾਲ ਜੋ ਗੱਲ ਕੀਤੀ ਕੁਝ ਪੱਤਰਕਾਰਾਂ ਨੇ ਕੋਈ ਗੱਲ, ਉਹ ਕਹਿੰਦੇ ਮਤਲਬ ਹੀ ਨਹੀਂ, ਸਾਡਾ ਤਾਂ ਰਾਹ ਹੀ ਜਾਂਦਾ ਉਧਰ ਕੋਈ ਹੈ ਨਹੀਂ ਸੀ, ਅਸੀਂ ਤਾਂ ਆਲਰੇਡੀ ਜਿਹੜੀ ਬਾਹਰ ਹੀ ਪਹਿਲਾਂ ਕਰੀ ਬੈਠੇ, ਇੰਤਜ਼ਾਮ ਅਸੀਂ ਬਾਹਰ ਕੀਤਾ, ਸਾਡੀ ਮੀਟਿੰਗ ਤਾਂ ਉੱਥੇ ਸੀ।
ਹੂੰ ਹੂੰ ਹਾਂਜੀ,
ਇਹਦੇ ਤੋਂ ਦਾਨੇਵਾਲੀਆ ਸਾਹਿਬ ਜਿਹੜੀ ਅੰਦਰਲੀ ਆਪਾਂ ਦੇਖੀਏ ਨਾ, ਜਿਹੜਾ ਜੇ ਕਹਿੰਦੇ ਬੰਦਾ ਜਿਹੜਾ ਬੰਦਾ ਡਰਿਆ ਹੁੰਦਾ ਹੈ, ਨਾਲ ਵਡਾਲਾ ਸਾਹਿਬ ਨੇ ਕਹਿਤਾ ਕੋਈ ਗੱਲ ਨਹੀਂ, ਅਸੀਂ ਨਹੀਂ ਇਹੋ ਜਿਹਾ ਕੁਝ ਕਰਦੇ।
ਡਰ ਹੈ ਜਿਹੜਾ,
ਹਾਂ ਕਹਿੰਦੇ ਲੋਕਾਂ ਦੇ ਸਹਿਯੋਗ ਨਾਲ ਦਫ਼ਤਰ ਵੀ ਮਿਲੂਗਾ ਤੇ ਲੋਕਾਂ ਦੇ ਸਹਿਯੋਗ ਨਾਲ ਨਿਸ਼ਾਨ ਵੀ ਮਿਲੂਗਾ। ਔਰ ਜਿਹੜਾ ਯੂਥ ਵਿੰਗ ਦਾ ਪ੍ਰਧਾਨ ਹੈ, ਯੂਥ ਵਿੰਗ ਦਾ ਪ੍ਰਧਾਨ ਕਹਿੰਦਾ ਜੀ ਦੇਗ ਵੀ ਤਿਆਰ ਹੈ ਤੇ ਤੇਗ ਵੀ ਤਿਆਰ ਹੈ।
ਤੇ ਤੇਗ ਵੀ ਤਿਆਰ ਹੈ। ਦੱਸੋ ਵੀ ਆਰ ਪਾਰ ਦੀ ਲੜਾਈ ਤੇ ਆ ਗਏ।
ਆ ਦੇਗ ਤੇ ਤੇਗ ਕਹਿੰਦੇ ਦੋਨੇ ਚੀਜ਼ਾਂ ਤਿਆਰ ਹੈ। ਜੇ ਦੇਗ ਤੇ ਤੇਗ ਦੀ ਗੱਲ ਕਰਨ ਲੱਗੀ ਦਾਨੇਵਾਲੀਆ ਸਾਹਿਬ, ਮੈਨੂੰ ਲੱਗਦੀ ਵੀ ਅਸੀਂ ਤਾਂ ਗੁਰੂ ਹਰਗੋਬਿੰਦ ਜੀ ਦੀ ਰੀਸ ਕਰਨ ਲੱਗੇ।
ਹਾਂ
ਔਰ ਕਿਸ ਮੁੱਦੇ ਤੇ ਸਵਾਲ ਇਹ ਹੈ, ਜਿਹੜੇ ਉਹਨਾਂ ਨੇ ਸਵਾਲ ਖੜੇ ਕੀਤੇ ਬਾਗੀਆਂ ਨੇ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ, ਜਿਨ੍ਹਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਤੁਸੀਂ ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਖਸ਼ਿਆ ਵਾ, ਉਹਨਾਂ ਦੇ ਖਿਲਾਫ ਜੇ ਪ੍ਰੋਟੈਸਟ ਹੁੰਦਾ ਤੇ ਇੱਥੇ ਫਿਰ ਦੇਗ ਤੇ ਤੇਗ ਵੀ ਤਿਆਰ ਹੈ।
ਜੀ,
ਇਹ ਕਿ ਕਿ ਕਿਹੋ ਜਿਹੀ ਪੋਲਿਟਿਕਸ ਹੈ? ਇਹ ਬਹੁਤ ਕੁਝ ਜਿਹੜਾ ਜਿਹੜਾ ਹਿਸਾਬ ਕਿਤਾਬ ਮੰਗਦੀ ਹੈ। ਸੋ ਇਹ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਕੁਝ ਹੁੰਦਾ, ਪਰ ਜੋ ਕੁਝ ਹੋ ਰਿਹਾ ਉਹ ਵਾਪਰ ਰਿਹਾ, ਇਹ ਨਾ ਪੰਜਾਬ ਦੀ ਬਿਹਤਰੀ ਵਾਸਤੇ ਚੰਗਾ ਤੇ ਨਾ ਅਕਾਲੀ ਦਲ ਦੀ ਬਿਹਤਰੀ ਵਾਸਤੇ, ਸਿੱਖ ਕੌਮ ਲਈ ਤਾਂ ਮਾੜਾ ਹੈ ਹੀ ਹੈ, ਇਹ ਪੰਜਾਬ ਤੇ ਅਕਾਲੀ ਦਲ ਵਾਸਤੇ ਵੀ ਮਾੜਾ।
ਨਾ ਸਿੱਖ ਕੌਮ ਲਈ ਚੰਗਾ ਹੈ ਹੀ ਹੈ।
ਔਰ ਤੁਸੀਂ ਹੈਰਾਨੀ ਦੇਖੋ ਦਾਨੇਵਾਲੀਆ ਸਾਹਿਬ, ਇੱਕ ਨਵੀਂ ਚੀਜ਼ ਜਿਹੜੀ ਉੱਭਰ ਕੇ ਆ ਰਹੀ ਹੈ ਇਹਨਾਂ ਦਿਨਾਂ 'ਚ ਕਿ ਅਕਾਲੀ ਦਲ ਨਾਲੋਂ ਅਕਾਲੀ ਦਲ ਦੇ ਭਵਿੱਖ ਨੂੰ ਲੈ ਕੇ ਵਿਰੋਧੀ ਪਾਰਟੀਆਂ ਵਾਲੇ ਵੱਧ ਚਿੰਤਤ ਹੈ। ਅੱਜ ਮੈਂ ਉਹ ਇਸ ਕਰਕੇ ਚਿੰਤਤ ਹੈ ਕਿਉਂਕਿ ਉਹ ਕਹਿੰਦੇ ਸੇਫਟੀ ਵੱਲ ਹੈ ਅਕਾਲੀ ਦਲ, ਸਿੱਖ ਮਾਨਸਿਕਤਾ ਨੂੰ ਜਿਹੜਾ ਹੈਗਾ ਕਿਤੇ ਸਿੱਖ ਮਾਨਸਿਕਤਾ ਭੰਬਲ ਭੂਸੇ 'ਚ ਨਾ ਪੈ ਜੇ, ਤੇ ਜਦੋਂ ਸਿੱਖ ਮਾਨਸਿਕਤਾ ਭੰਬਲ ਭੂਸੇ ਦੇ ਵਿੱਚ ਪੈਂਦੇ ਫਿਰ ਉਹ ਪੰਜਾਬੀ 'ਚ ਕਹਿੰਦੇ ਹੁੰਦੇ ਉਦਮੂਲ ਖੜਾ ਹੁੰਦਾ ਹੈ, ਤੇ ਜਿਹੜਾ ਉਦਮੂਲ ਖੜਾ ਹੁੰਦਾ ਫਿਰ ਉਹ ਕਿਹੜੇ ਪਾਸੇ ਨੂੰ ਕਿਵੇਂ ਲੈ ਜਾਂਦਾ ਹੈ।
ਉਹ ਕਿਉਂ?